धर्म के नाम, मजहब के नाम पर जब कोई इंसान अपराध करता है तो वो मजहब को ही बदनाम करने की कोशिश करता है, अपने ही मजहब को बदनाम करने की कोशिश करता है। आपने बहुतों का दिल तोड़ा है, आपने बहुत बहुत वलियों का दिल तोड़ा है, आपने अपने पैगंबरों का भी दिल तोड़ा है, जिस बंदे ने भी यह काम किया है। सिख कौम गर्भ में यानी छुप के बैठ के फैसले लेने वाली कौम नहीं है। छुपना तो आता ही नहीं इनको। ये मैदान जंग में लड़ने वाली कौम है। ਸ਼ਰਮ ਨਹੀਂ ਆਉਂਦੀ ਤੁਹਾਨੂੰ? ਚੁੱਪ ਕਰਕੇ ਬਹਿ ਗਏ ਜੇ ਫੌਜੀਆਂ ਦੀ ਵਰਦੀਆਂ ਪਾ ਕੇ। ਕਿਉਂ ਜੱਟਾਂ ਦੇ ਨਾਂ ਦਾ ਸਰਨੇਮ ਲਾ ਕੇ ਕ੍ਰੈਡਿਟ ਲੈਣਾ ਚਾਹੁੰਦੇ ਜੇ? ਇੱਕ ਬੜ੍ਹਕ ਤਾਂ ਮਾਰ ਕੇ ਦਿਖਾਓ, ਵੱਡੇ ਬਾਜਵੇ ਤੇ ਚੀਮੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਸਾਹਿਲ। ਤੇ ਹੁਣ ਅਸੀਂ ਗੱਲ ਕਰਾਂਗੇ ਪੰਜਾਬੀ ਬਾਲੀਵੁੱਡ ਸਿੰਗਰ Sukhwinder Singh ਦੀ। Sukhwinder Singh ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ। ਇਸ ਵੀਡੀਓ ਦੇ ਵਿੱਚ Sukhwinder Singh Pakistan ਦੇ Nankana Sahib 'ਚ ਹੋਏ ਸਿੱਖਾਂ ਤੇ ਹਮਲੇ ਦੀ ਨਿੰਦਾ ਕਰਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਦੇ ਵਿੱਚ ਪਾਕਿਸਤਾਨ ਦੇ ਵਜ਼ੀਰ ਆਜ਼ਮ ਇਮਰਾਨ ਖਾਨ ਨੂੰ ਵੀ Sukhwinder Singh ਨੇ ਇੱਕ ਮੈਸੇਜ ਦਿੱਤਾ ਹੈ। ਕੀ ਕੁਝ ਕਿਹਾ Sukhwinder Singh ਨੇ ਆਪਣੀ ਇਸ ਵੀਡੀਓ ਦੇ ਵਿੱਚ, ਤੁਸੀਂ ਖੁਦ ਹੀ ਵੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। अभी 2 दिन पहले श्री ननकाना साहब पे जो पत्थरबाजी हुई है, ये इससे ज्यादा नीच हरकत कोई नहीं हो सकती। पाकिस्तान की अभी तक की सबसे नीच हरकत है ये, सबसे नीच हरकत है। और धर्म के नाम, मजहब के नाम पर जब कोई इंसान अपराध करता है तो वो मजहब को ही बदनाम करने की कोशिश करता है, अपने ही मजहब को बदनाम करने की कोशिश करता है। ये गलत है। हम जगह जगह हर दरगाह पे सजदे करते हैं और उसके बदले में बेइज्जती बर्दाश्त नहीं होगी। मैं एक नानकपंथी सिख हूं। मैं अपने घर में उनके चिराग भी जलते हैं, जो बहुत ही पुरानी पद्धति है। और वहां भी कई इस्लामिक कंट्री में उनको नानक पीर के नाम से सजदा किया जाता है। और ये सुअर कौन है जिसने ये हरकत की? कौन थे वो लोग? इमरान खान साहब, मैं आपका बहुत बड़ा फैन हूं। बहुत सी चीजें आप में, बहुत सी क्वालिटीज हैं, apart from a cricketer, very sensible, लेकिन इस लेवल पे आके कुछ मिस्टेक आपसे भी हुई होंगी, 100% हुई होंगी। लेकिन जो पक्ष में, जिस वे से मैं आपको बहुत अच्छा शख्स समझता हूं, this is the right time for you to do something strongly, please.
This is my humble request. और दूसरी बात, ये जिस शख्स ने किया है, ये मैसेज मेरा जाती तौर पर उसको बता दूं कि सिख कौम गर्भ में यानी छुप के बैठ के फैसले लेने वाली कौम नहीं है। छुपना तो आता ही नहीं इनको। ये मैदान जंग में लड़ने वाली कौम है। आपने बहुतों का दिल तोड़ा है, आपने बहुत बहुत वलियों का दिल तोड़ा है, आपने अपने पैगंबरों का भी दिल तोड़ा है। जिस बंदे ने भी यह काम किया है उनका भी दिल तोड़ा है। पैगंबर साहब भी इस बात से बेहद खफा होंगे, नरक में भी जगह नहीं मिलेगी तेरे को सूअर। ਉਹ ਕਿੱਥੇ ਗਏ ਪਾਕਿਸਤਾਨ ਦੇ ਜਿਹੜੇ ਵੱਡੇ ਵੱਡੇ ਸਰਨੇਮ ਸਾਡੇ ਸਿੱਖਾਂ ਦੇ ਲਾਉਂਦੇ, ਚੀਮੇ, ਬਾਜਵੇ, ਮੰਗਟ, ਗਿੱਲ? ਸ਼ਰਮ ਨਹੀਂ ਆਉਂਦੀ ਤੁਹਾਨੂੰ? ਚੁੱਪ ਕਰਕੇ ਬਹਿ ਗਏ ਜੇ ਫੌਜੀਆਂ ਦੀ ਵਰਦੀਆਂ ਪਾ ਕੇ। ਬੋਲਿਆ ਨਹੀਂ ਜਾਂਦਾ ਭੋਰਾ ਕੁ? ਐਡੇ ਐਡੇ ਵੱਡੇ ਸਰਨੇਮ ਲਾਏ ਦੇ ਨਾਲ, ਤੇ ਹਟਾ ਦਿਓ ਸਰਨੇਮ ਨੂੰ। ਕਿਉਂ ਜੱਟਾਂ ਦੇ ਨਾਂ ਦਾ ਸਰਨੇਮ ਲਾ ਕੇ ਕ੍ਰੈਡਿਟ ਲੈਣਾ ਚਾਹੁੰਦੇ ਜੇ? ਤੇ ਥੋੜਾ ਜਿਹਾ ਭੋਰਾ ਵੀ ਹਾਲੇ ਵੀ ਸਿੱਖੀ ਵਾਲਾ ਖੂਨ ਬਾਕੀ ਤੁਹਾਡੇ 'ਚ, ਤੇ ਜਾ ਕੇ ਬੋਲੋ, ਇੱਕ ਬੜਕ ਤਾਂ ਮਾਰ ਕੇ ਦਿਖਾਓ। ਵੱਡੇ ਬਾਜਵੇ ਤੇ ਚੀਮੇ ਹੋ। ਮੈਂ ਕਦੋਂ ਦਾ, ਕਈ ਸਾਲਾਂ ਦਾ ਤੁਹਾਡਾ ਇਸ ਗੱਲ ਦਾ ਸਤਿਕਾਰ ਕਰਦਾ ਕਿ ਚਲੋ ਸਾਡੇ ਆਪਣੇ ਨੇ, ਪਰ ਇੱਥੇ ਆ ਕੇ ਤੇ ਤੁਸੀਂ ਗੰਦ ਘੋਲਤਾ, ਫੋਕੇ ਸਾਬਤ ਹੋਏ ਜੇ ਤੁਸੀਂ। ਕਿਸੇ ਤੌਰ ਤੇ ਮੈਂ ਕਿਸੇ ਸਤਿਕਾਰ 'ਚ ਕਮੀ ਨਹੀਂ ਕਰਦਾ, ਹਮੇਸ਼ਾ ਮੈਂ ਰੱਜ ਰੱਜ ਕੇ ਮਿਲਦਾ ਹਾਂ। ਹੁਣ ਨਹੀਂ ਮਿਲਦਾ ਮੈਂ, ਢੱਠੇ ਖੂਹ 'ਚ ਜਾਓ। ਔਰ ਆ ਜਿਹੜਾ ਆ ਸੂਅਰ ਹੈ ਨਾ, ਇਹਨੂੰ ਫੇਹ ਦਿਓ। ਇਮਰਾਨ ਖਾਨ ਸਾਹਿਬ, ਤੁਹਾਡੀ ਇੱਜ਼ਤ ਬਣੀ ਰਹੇਗੀ। ਸਾਰਾ ਕੁਝ ਪੋਲੀਟੀਕਲ ਮੂਵਮੈਂਟ ਭੁੱਲ ਕੇ, ਤੁਹਾਡੀ ਜਿੰਨੀਆਂ ਵੀ ਕਨਫਲਿਕਟ ਨੇ ਇੰਟਰਨੈਸ਼ਨਲ ਤੌਰ ਤੇ ਇੰਡੀਆ ਦੇ ਨਾਲ, ਉਹਨੂੰ ਭੁੱਲ ਕੇ ਤੁਸੀਂ ਪਹਿਲਾਂ ਇਹਨੂੰ ਦੱਬੋ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਕਿਸੇ ਦਾ ਬੁਰਾ ਨਹੀਂ ਚਾਹੁੰਦੇ, ਪਰ ਕੋਈ ਬੁਰਾ ਨਾ ਕਰੇ, ਕਿਉਂਕਿ ਐ ਅੱਖਾਂ ਬੰਦ ਕਰਕੇ ਲੜਨ ਵਾਲੀ ਕੌਮ ਨਹੀਂ ਹੈ। ਇਹਨੂੰ ਨਾ ਤੰਗ ਕਰੋ। ਮੈਂ ਬੀਇੰਗ ਅ ਸਿੱਖ ਆਫ ਨਾਨਕ ਪੰਥੀ ਇਹ ਐਲਾਨ ਕਰਦਾ ਕਿ ਮੇਰੇ ਸਵਰ, ਮੇਰੀ ਆਤਮਾ, ਮੇਰਾ ਮਨ, ਮੇਰੀ ਜਿੰਨੀ ਵੀ ਪ੍ਰਮਾਤਮਾ ਵਾਹਿਗੁਰੂ ਦੇ ਪ੍ਰਤੀ ਜਿੰਨੀ ਵੀ ਭਗਤੀ ਆ, ਜਿੰਨੇ ਵੀ ਪੀਰ ਵਲੀਆਂ ਸਾਹਿਬ ਨੂੰ ਮੈਂ ਧਿਆਉਣਾ ਵਾਂ, ਉਹਨਾਂ ਦੇ ਵੱਲੋਂ, ਉਹਨਾਂ ਦੇ ਪੱਖੋਂ, ਉਹਨਾਂ ਦਾ ਧਿਆਨ ਧਰ ਕੇ ਮੈਂ ਇਹਨੂੰ, ਇਸ ਦੇ ਨਾਲ ਜੁੜੇ ਹਰ ਸ਼ਖਸ ਨੂੰ ਜਿਹਨੇ ਇੱਕ ਪੱਥਰ ਚੁੱਕਿਆ ਵੀ ਆ, ਬਦਦੁਆ ਦਿੰਦਾ ਵਾਂ, ਇਹਨਾਂ ਨੂੰ ਨਰਕ 'ਚ ਵੀ ਨਹੀਂ ਜਗ੍ਹਾ ਮਿਲੇਗੀ। ਸਤਿ ਸ਼੍ਰੀ ਅਕਾਲ।
Sukhwinder Singh ਨੇ ਪਾਕਿਸਤਾਨ 'ਚ ਹੋਏ ਸਿੱਖਾਂ ਦੇ ਉੱਤੇ ਹਮਲੇ ਨੂੰ ਲੈ ਕੇ ਜੋ ਵੀਡੀਓ ਸ਼ੇਅਰ ਕੀਤੀ ਹੈ, ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਹੈ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਕਮੈਂਟ ਬਾਕਸ ਦੇ ਵਿੱਚ। ਤੇ ਨਵੇਂ ਤੇ ਲੇਟੈਸਟ ਅਪਡੇਟਸ ਲਈ ਤੁਸੀਂ ਜੁੜੇ ਰਹਿਣਾ Dainik Savera ਟੀਵੀ ਦੇ ਨਾਲ। And don't forget to subscribe our YouTube channel Savera Star Talks.
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ 5 ਲੱਖ ਰੁਪਏ ਦੇ ਵਿੱਚ। 5 ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ 1 ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ 5 ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। 51 ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲਾਟਰੀ, ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself MB. My debut song is coming up on 16th of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.